ਸਰਣੀ ਆਵੈ, ਸਰਣੀ ਆਵੈ, ਸਰਣੀ ਆਵੈ, ਸਰਣੀ ਆਵੈ, ਸਰਬ ਸੁਖ ਪਾਵੈ ਜੋ ਸਰਣੀ ਆਵੈ। ਸਰਬ ਸੁਖ ਪਾਵੈ ਜੋ ਸਰਣੀ ਆਵੈ। ਮਿਲ ਮੇਰੇ ਪ੍ਰੀਤਮ ਪਿਆਰਿਆ।
ਮਿਲ ਮੇਰੇ ਪ੍ਰੀਤਮ ਪਿਆਰਿਆ।
ਮਿਲ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਸਰਣੀ
ਧਾਮ ਇਹ ਸਿੱਖਾਂ ਨੂੰ ਜਾਨ ਤੋਂ ਵੱਧ ਪਿਆਰੇ ਨੇ। ਅੱਜ ਜੋ ਵੀ ਮੁਲਕ ਦੇ ਅੰਦਰ ਵੱਖ-ਵੱਖ ਥਾਵਾਂ ਦੇ ਵਿੱਚ, ਹੁਣੇ ਮੈਨੂੰ ਸਾਡੇ ਵੀਰ ਰਾਜਸਥਾਨ ਤੋਂ ਟਿੰਮਾ ਸਾਹਿਬ ਮਿਲੇ, ਉਹ ਕਹਿ ਰਹੇ ਸੀ ਵੀ ਰਾਜਸਥਾਨ ਦੇ ਗੁਰਦੁਆਰੇ ਦੇ ਵਿੱਚ ਪ੍ਰਬੰਧਕ ਕਮੇਟੀ ਨੂੰ ਭੰਗ ਕਰਕੇ ਤੇ ਧੱਕੇ ਦੇ ਨਾਲ ਸਰਕਾਰੀ ਰਿਸੀਵਰ ਲਾ ਦਿੱਤਾ ਗਿਆ ਵਾ। ਕੌਮ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੇਗੀ। ਰਿਸੀਵਰ ਨਹੀਂ ਪ੍ਰਬੰਧ ਕਰਨਗੇ ਗੁਰਦੁਆਰਿਆਂ ਦਾ, ਕੌਮ ਕਰੇਗੀ, ਸੰਗਤ ਕਰੇਗੀ। ਸਾਨੂੰ ਸਾਰਿਆਂ ਨੂੰ ਅੱਜ ਗੁਰੂ ਦੀ ਸ਼ਤਾਬਦੀ ਮਨਾਉਂਦਿਆਂ ਚੇਤੇ ਰੱਖਣਾ ਚਾਹੀਦਾ ਹੈ। ਸਾਡੇ ਗੁਰੂ ਦਾ ਬਚਨ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਸਿੱਖ ਨਾ ਡਰਦਾ ਹੈ, ਨਾ ਡਰਾਉਂਦਾ ਹੈ, ਗੁਰੂ ਦੇ ਆਸ਼ੇ ਤੇ ਚੱਲਦਾ। ਆਪਾਂ ਸਾਰੇ ਗੁਰੂ ਨੂੰ ਸਮਰਪਿਤ ਹੋਈਏ, ਗੁਰਬਾਣੀ ਦੇ ਮੁਤਾਬਕ ਜੀਵਨ ਬਤੀਤ ਕਰੀਏ, ਖੰਡੇ ਬਾਟੇ ਦੀ ਪਾਹੁਲ ਛਕੀਏ ਅਤੇ ਹਮੇਸ਼ਾ ਹੀ ਗੁਰੂ ਦੇ ਹੁਕਮ ਦੇ ਵਿੱਚ ਚੱਲੀਏ। ਇੱਥੋਂ ਦੀ ਸੰਗਤ ਦਾ ਉਤਸ਼ਾਹ ਦੇਖ ਕੇ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਅੱਜ ਵੀ ਸਿੱਖਾਂ ਦਾ ਬੋਲਬਾਲਾ ਹੈ। ਇਹ ਬੋਲਬਾਲਾ ਸਦਾ ਰਹਿਣਾ ਚਾਹੀਦਾ ਅਤੇ ਅਸੀਂ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ